ਕਰੀਏ। According to the Act, the Punjab S C and B C Reservation and Services Act ਦੋ ਹਜ਼ਾਰ ਛੇ, ਉਸ ਦੇ ਤਹਿਤ ਕੋਈ ਵੀ ਆਪਾਂ ਜੇਕਰ ਲਾਅ ਆਫੀਸਰ ਇੰਗੇਜ ਕਰਨੇ ਆ ਤੇ ਉਹਨਾਂ ਨੂੰ ਐਜ਼ ਪਰ ਐਕਟ ਜਿਹੜੀ ਉਹ ਰੈਜ਼ਰਵੇਸ਼ਨ ਦੇਣੀ ਚਾਹੀਦੀ ਹੈ। ਔਰ ਪਿਛਲੇ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਅਸੀਂ ਇਹ ਮੁੱਦਾ ਇਹ ਮੁੱਦੇ ਨੂੰ ਚੁੱਕਿਆ ਔਰ ਮੈਨੂੰ ਇਹ ਖੁਸ਼ੀ ਹੈ ਕਿ ਉਹ ਮੁੱਦਾ ਚੁੱਕਣ ਤੋਂ ਬਾਅਦ ਕਿ ਜਿਹੜੀ ਸਾਡੇ ਲਾਅ ਆਫੀਸਰਸ ਨੇ, ਉਹਨਾਂ ਦੇ ਵਿੱਚ ਐਸਸੀ ਜਿਹੜੇ ਸ਼ਡਿਊਲ ਕਾਸਟ ਨੂੰ ਰੈਜ਼ਰਵੇਸ਼ਨ ਦੇਣੀ ਚਾਹੀਦੀ ਹੈ, ਔਰ ਉਸ ਉਸ ਦਾ ਇੰਨਾ ਅਸਰ ਹੋਇਆ ਕਿ ਵੀਹ ਅਗਸਤ ਨੂੰ ਸਰਕਾਰ ਨੇ ਮੰਨਿਆ ਔਰ ਵੀਹ ਅਗਸਤ ਨੂੰ ਇੱਕ ਐਡਵਰਟੀਜ਼ਮੈਂਟ ਆਈ। ਉਸ ਐਡਵਰਟੀਜ਼ਮੈਂਟ ਦੇ ਵਿੱਚ ਅਠਵੰਜਾ ਅਠਵੰਜਾ ਪੋਸਟਾਂ ਜਿਹੜੀਆਂ ਉਹ ਲਾਅ ਆਫੀਸਰਸ ਦੀਆਂ ਐਸਸੀ ਕੈਟਾਗਰੀ ਨਾਲ ਸੰਬੰਧਿਤ, ਉਹਨਾਂ ਨੂੰ ਪਬਲਿਸ਼ ਕੀਤਾ ਗਿਆ। ਔਰ ਅੱਜ ਮੇਰਾ ਖਿਆਲ ਐਡਵਰਟੀਜ਼ਮੈਂਟ ਦਿੱਤੀ ਨੂੰ ਤੇ ਉਹ ਜਿਹੜੀਆਂ ਐਪਲੀਕੇਸ਼ਨ ਸਬਮਿਟ ਕੀਤੇ, ਲਗਭਗ ਦੋ ਸੌ ਸੱਤਰ ਲੋਕਾਂ ਨੇ ਐਪਲੀਕੇਸ਼ਨਾਂ ਸਬਮਿਟ ਕੀਤੀਆਂ। ਅੱਜ ਪੰਜ ਮਹੀਨੇ ਹੋ ਗਏ ਆ, ਪਰ ਇਸ ਮੌਜੂਦਾ ਸਰਕਾਰ ਵੱਲੋਂ ਪੰਜ ਮਹੀਨੇ ਬਾਅਦ ਵੀ ਇੱਕ ਵੀ ਅਪਾਇੰਟਮੈਂਟ ਲੈਟਰ ਜਿਹੜਾ ਐਸਸੀ ਕੈਟਾਗਰੀ ਨਾਲ ਸੰਬੰਧਿਤ ਜਿਹੜੇ ਐਡਵੋਕੇਟਸ ਨੇ, ਕੋਈ ਲੱਜਾ ਲਾ ਆਫੀਸਰ ਲਗਾਣੇ ਸੀ, ਉਹਨਾਂ ਨੂੰ ਇੱਕ ਵੀ ਅਪਾਇੰਟਮੈਂਟ ਲੈਟਰ ਨਹੀਂ ਦਿੱਤਾ ਗਿਆ। ਔਰ ਦੂਸਰਾ, ਉਸ ਤੋਂ ਬਾਅਦ ਜਿਹੜੀਆਂ ਉਨੱਤੀ ਨਵੰਬਰ ਨੂੰ ਪੋਸਟਾਂ ਕੱਢੀਆਂ, ਜਿਹੜੀਆਂ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਮੇਰਾ ਖਿਆਲ ਕਿ ਛੇ ਜਨਵਰੀ ਨੂੰ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਦੇ ਦਿੱਤਾ। ਹੁਣ ਸਾਡੀ ਉਚੇਚੇ ਤੌਰ ਤੇ ਇਹ ਮੰਗ ਹੈ ਮਾਨਯੋਗ ਮੁੱਖ ਮੰਤਰੀ Punjab ਤੇ ਸਾਡੇ ਚੀਮਾ ਜੀ ਫਾਈਨਾਂਸ ਮਿਨਿਸਟਰ, ਕਿਉਂਕਿ ਜਦੋਂ ਇਹ ਐਡਵਰਟੀਜ਼ਮੈਂਟ ਆਈ ਸੀ, ਉਹਨਾਂ ਵੱਲੋਂ ਇਹ ਉਚੇਚੇ ਤੌਰ ਤੇ ਕਿਹਾ ਗਿਆ ਸੀ ਵੀ ਜੀ ਇਹ ਸਾਡੇ ਵੱਲੋਂ, ਸਾਡੀ ਸਰਕਾਰ ਵੱਲੋਂ ਪਹਿਲੀ ਵਾਰ ਚੁੱਕਿਆ ਗਿਆ ਕਦਮ ਹੈ ਤੇ ਬੜਾ ਉਮਦਾ ਕਦਮ ਹੈ ਤੇ ਦਲਿਤਾਂ ਦੀ ਬਿਹਤਰੀ ਦੇ ਲਈ ਬਹੁਤ ਇਸ ਦੇ ਨਤੀਜੇ ਜਿਹੜੇ ਬਹੁਤ ਅੱਛੇ ਹੋਣਗੇ। ਪਰ ਉਹਨਾਂ ਦੇ ਕਹਿਣ ਤੋਂ ਬਾਵਜੂਦ ਵੀ ਹਜੇ ਤੱਕ ਵੀ ਜਿਹੜੇ ਅਪਾਇੰਟਮੈਂਟ ਲੈਟਰ ਜਿਹੜੇ ਜਾਰੀ ਨਹੀਂ ਹੋਏ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਅਪਾਇੰਟਮੈਂਟ ਲੈਟਰ ਜਿਹੜੇ ਆ ਐਸਸੀ ਜਿਹੜੇ ਏਜੀ ਆਫਿਸ ਦੇ ਵਿੱਚ ਜਿਹੜੀਆਂ ਐਸਸੀ ਪੋਸਟਾਂ ਲਾਅ ਆਫੀਸਰਸ ਨੇ, ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਅਪਾਇੰਟਮੈਂਟ ਲੈਟਰਸ ਨੇ ਜਲਦ ਤੋਂ ਜਲਦ ਜਾਰੀ ਕੀਤੇ ਜਾਣ। ਜੇਕਰ ਨਹੀਂ ਜਾਰੀ ਕੀਤੇ ਜਾਂਦੇ, ਸਾਡਾ ਸੈਸ਼ਨ ਬਿਲਕੁਲ ਨਜ਼ਦੀਕ ਹੈ, ਸੈਸ਼ਨ ਦਾ ਘਿਰਾਓ ਕਰਾਂਗੇ ਔਰ ਸੈਸ਼ਨ ਦੇ ਵਿੱਚ ਵੀ ਮੁੱਦਾ ਬੜੀ ਜ਼ੋਰ ਸ਼ੋਰ ਨਾਲ ਉਠਾਇਆ ਜਾਏਗਾ। ਤੇ ਇਸ ਤੋਂ ਬਾਅਦ ਵੀ ਜੇਕਰ ਸੈਸ਼ਨ ਤੋਂ ਬਾਅਦ ਵੀ ਨਹੀਂ ਹੁੰਦੇ ਤੇ ਬਾਈ ਇਲੈਕਸ਼ਨ ਵੀ ਬਿਲਕੁਲ ਨਜ਼ਦੀਕ ਹੀ ਹੈ। ਤੇ ਬਾਈ ਇਲੈਕਸ਼ਨ 'ਚ ਕਿਉਂਕਿ ਚੀਮਾ ਸਾਹਿਬ ਇੱਕ ਵਕੀਲ ਵੀ ਨੇ, ਦਲਿਤ ਸਮਾਜ ਨਾਲ ਵੀ ਸੰਬੰਧਿਤ ਨੇ, ਜਿੱਥੇ ਵੀ ਜਾਣਗੇ ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਬਾਕੀ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਦਲਿਤ ਅੱਤਿਆਚਾਰ ਜਿਹੜੇ Punjab ਦੇ ਵਿੱਚ ਬਹੁਤ ਜ਼ੋਰਾਂ ਤੇ ਨੇ, ਸੋ ਉਹਨਾਂ ਦੇ ਲਈ ਵੀ ਸਰਕਾਰ ਵੱਲੋਂ ਜਿਹੜੇ ਠੋਸ ਕਦਮ ਚੁੱਕੇ ਨਹੀਂ ਜਾ ਰਹੇ। ਸੋ ਸਾਡੀ ਇਹ ਬੇਨਤੀ ਹੈ ਕਿ ਉਹਨਾਂ ਨੂੰ ਜਿਹੜੀ ਬਣਦੀ ਕੰਪਨਸੇਸ਼ਨ ਹੈ ਜਾਂ ਜ਼ਰੂਰੀ ਕਾਰਵਾਈ ਜਿਹੜੀ ਹੈ, ਉਹ ਵੀ ਸਰਕਾਰ ਵੱਲੋਂ ਜਿਹੜੀ ਉਹ ਦਿਸ ਨਹੀਂ ਰਹੀ, ਉਹ ਵੀ ਦਿਖਣੀ ਚਾਹੀਦੀ ਹੈ। Thank you.
ਇਹਦਾ ਲੈਟਰ ਤੁਸੀਂ ਗਵਰਨਰ ਨੂੰ ਵੀ ਦਿਓਗੇ ਕੰਪਲੇਂਟ?
ਹਾਂ, ਦੇਵਾਂਗੇ ਬਿਲਕੁਲ।
ਤੇ ਐਸਸੀ ਕਮਿਸ਼ਨ ਨੂੰ?
ਬਿਲਕੁਲ ਬਿਲਕੁਲ, ਸਾਰਿਆਂ ਨੂੰ ਦੇਵਾਂਗੇ।
ਸਰ, ਬਾਰਡਰ ਤੇ ਵਿੱਚ ਜਿਹੜੀ ਡਰੋਨ ਐਕਟੀਵਿਟੀ, ਨਸ਼ਾ ਆ ਰਿਹਾ ਹੈ ਬਾਰ-ਬਾਰ, ਔਰ ਕਿਤੇ ਨਾ ਕਿਤੇ ਰਾਜਪਾਲ ਵੀ ਖੁਦ ਜਾ ਰਹੇ ਨੇ ਉਸ ਏਰੀਆ ਦੇ ਵਿੱਚ, ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਜਿਹੜਾ ਐਡਮਿਨਿਸਟ੍ਰੇਸ਼ਨ ਖੁਦ ਰਿਹਾ ਹੈ, ਕੀ ਲੱਗਦਾ ਹੈ?
ਦੇਖੋ, ਹਮੇਸ਼ਾ Punjab ਨੂੰ ਜਾਂ ਦੇਸ਼ ਨੂੰ ਹਮੇਸ਼ਾ ਬਾਹਰੀ ਤਾਕਤਾਂ ਤੋਂ ਖਤਰਾ ਰਿਹਾ। ਅਸੀਂ ਆਪਣੀਆਂ ਸਰਹੱਦਾਂ ਨੂੰ ਬਚਾਉਣ ਦੇ ਲਈ ਸਰਕਾਰ ਕਰੋੜਾਂ ਅਰਬਾਂ ਰੁਪਈਏ ਖਰਚ ਕਰ ਰਹੀ ਹੈ ਕਿ Punjab ਨੂੰ ਔਰ ਦੇਸ਼ ਨੂੰ ਜਿਹੜਾ ਉਹ ਸੁਰੱਖਿਅਤ ਰੱਖਿਆ ਜਾਵੇ, ਪਰ ਫਿਰ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ, ਉਹਨਾਂ ਦੇ ਰਾਹੀਂ Punjab ਦੇ ਅੰਦਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਸਪਲਾਈ ਹੋ ਰਿਹਾ। ਸਰਹੱਦਾਂ ਦੇ ਉੱਤੇ ਜਿਹੜੀ ਆ ਉਹ ਇਦਾਂ ਦੇ ਹਾਲਾਤ ਬਣੇ ਰਹਿੰਦੇ ਨੇ ਕਿ ਹਮੇਸ਼ਾ ਲੋਕ ਜਿਹੜੇ ਆ ਉਹ ਖਤਰਾ ਮਹਿਸੂਸ ਕਰਦੇ ਨੇ। ਮੈਂ ਕੇਂਦਰ ਸਰਕਾਰ ਨੂੰ ਔਰ Punjab ਸਰਕਾਰ ਨੂੰ ਕਹਿਣਾ ਚਾਹਨਾ ਕਿ ਇਹਨਾਂ ਮੁੱਦਿਆਂ ਦੇ ਵੱਲ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦਿੱਤਾ ਜਾਣਾ ਚਾਹੀਦਾ। ਦੇਖੋ, ਸਰਕਾਰਾਂ ਪਹਿਲਾਂ ਵੀ ਰਹੀਆਂ ਨੇ। ਅੱਜ ਭਗਵੰਤ ਮਾਨ ਸਰਕਾਰ ਜਾਂ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਇਲਜ਼ਾਮ ਲਗਾਉਂਦੀ ਰਹੀ ਹੈ ਸਾਡੇ ਉੱਤੇ, ਤਾਂ ਮੈਂ ਸਮਝਦਾ ਕਿ ਅੱਜ ਤਾਂ ਹਕੂਮਤ ਉਹਨਾਂ ਲੋਕਾਂ ਦੇ ਹੱਥ ਵਿੱਚ ਹੈ। ਫਿਰ ਜੇ ਸੇਮ ਹੀ ਕਹਾਣੀ ਚੱਲ ਰਹੀ ਹੈ, ਜੇ ਉਹਦੇ ਅੰਦਰ ਕੋਈ ਬਦਲਾਅ ਨਹੀਂ ਆਇਆ, ਫਿਰ ਸਰਕਾਰ ਦਾ ਬਦਲਾਅ ਕਾਹਦਾ? ਤੇ ਸਰਕਾਰ ਨੂੰ ਇਹਦੇ ਉੱਤੇ ਇਮੀਡੀਏਟ ਜਿਹੜਾ ਆ ਉਹ ਆਪਣਾ ਪ੍ਰਭਾਵ, ਸਰਕਾਰ ਦਾ ਪ੍ਰਭਾਵ ਦਿਖਾ ਕੇ ਜਿਹੜਾ ਆ ਉਹਦੇ ਤੇ ਉੱਤੇ ਕੰਟਰੋਲ ਕਰਨਾ ਚਾਹੀਦਾ।
ਸਰ, ਇੱਕ ਗੁਰਦੁਆਰੇ ਦੀ ਗੁੱਲਕ ਦਾ ਮਸਲਾ ਜਿਹੜਾ ਭਖਿਆ ਹੋਇਆ ਹੈ, Punjab ਵਰਸਸ ਹਰਿਆਣਾ ਹੋਇਆ ਪਿਆ ਹੈ। ਕੁਰੂਕਸ਼ੇਤਰ ਦੇ ਗੁਰਦੁਆਰਾ ਛੇਵੇਂ ਪਾਤਸ਼ਾਹ ਦੀ ਗੋਲਕ ਅਤੇ ਦਫ਼ਤਰ ਨੂੰ ਹਰਿਆਣਾ ਦੀ ਕਮੇਟੀ ਨੇ ਆਪਣਾ ਤਾਲਾ ਜਿਹੜਾ ਜਿਹੜਾ ਜੜ ਦਿੱਤਾ ਹੈ। ਐਸਜੀਪੀਸੀ ਨੇ ਨਾਰਾਜ਼ਗੀ ਜਤਾਈ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਇੱਕ ਧਾਰਮਿਕ ਮਾਮਲਾ ਹੈ, ਇਹ ਇੱਕ ਧਾਰਮਿਕ ਮਰਿਆਦਾ ਦਾ ਵੀ ਮਾਮਲਾ ਹੈ। ਮੈਂ ਸਮਝਦਾ ਕਿ ਇਹਦੇ ਅੰਦਰ ਕਦੇ ਕੌਮ ਕੋਈ ਦੁਚਿੱਤੀ ਚ ਨਾ ਆਵੇ। ਜਿਹੜੇ ਧਾਰਮਿਕ ਆਗੂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਨੂੰ ਅਜਿਹੇ ਮਸਲੇ ਜਿਹੜੇ ਆ ਉਹ ਮਿਲ ਬੈਠ ਕੇ ਆਪਸੀ ਭਾਈਚਾਰੇ ਤੇ ਆਪਸੀ ਸਹਿਮਤੀ ਦੇ ਨਾਲ ਜਿਹੜੇ ਆ ਉਹ ਹੱਲ ਕਰਨੇ ਚਾਹੀਦੇ ਆ, ਤਾਂ ਕਿ ਸਮਾਜ ਦੇ ਅੰਦਰ, ਲੋਕਾਂ ਦੇ ਅੰਦਰ, ਕੌਮ ਦੇ ਅੰਦਰ ਕੋਈ ਅਜਿਹਾ ਲੋਕਾਂ ਨੂੰ ਦੇਖਣ ਨਾ ਮਿਲੇ ਕਿ ਸਮਾਜ ਪਾਟਿਆ ਹੋਇਆ, ਲੋਕ ਪਾਟੇ ਹੋਏ ਨੇ, ਕਿ ਲੋਕ ਜਿਹੜੇ ਆ ਉਹ ਧਾਰਮਿਕ ਸਥਾਨਾਂ ਦੇ ਮੁੱਦਿਆਂ ਨੂੰ ਲੈ ਕੇ ਵੀ ਜਿਹੜੇ ਆ ਉਹ ਰਾਜਨੀਤੀ ਕਰ ਰਹੇ ਆ। ਮੈਂ ਸਮਝਦਾ ਕਿ ਦੋਨਾਂ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਜਿਹੇ ਮਸਲੇ ਇਹਨਾਂ ਨੂੰ ਮਿਲ ਬੈਠ ਕੇ ਜਿਹੜੇ ਉਹ ਹੱਲ ਕਰਨੇ ਚਾਹੀਦੇ।
ਸਰ, ਇੱਕ ਰਾਜੋਆਣਾ ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਕਹਿੰਦੇ ਸਾਡੀ ਤਾਂ ਕੋਈ ਸ਼ਮੂਲੀਅਤ ਨਹੀਂ ਹੈਗੀ ਤੇ ਕਾਂਗਰਸੀ ਬੈਠੇ ਇਨਸਾਫ ਮੋਰਚੇ ਤੇ।
ਦੇਖੋ ਜੀ, ਇਹ ਤਾਂ ਹੁਣ ਫਿਰ ਜਿਹੜੇ ਜਾਂ ਤਾਂ ਬੈਠਣ ਵਾਲੇ ਉਹ ਦੱਸ ਸਕਦੇ ਆ ਬਈ ਉਹ ਕੀ ਨੇ, ਜਾਂ ਇਹ ਰਾਜੋਆਣਾ ਸਾਹਿਬ ਦੱਸ ਸਕਦੇ ਆ ਬਈ ਉਹ ਕੀ ਨੇ। ਤੇ ਪਹਿਲਾਂ ਰਾਜੋਆਣਾ ਸਾਹਿਬ ਨੂੰ ਵੀ ਸਪਸ਼ਟ ਕਰ ਦੇਣਾ ਚਾਹੀਦਾ, ਕਿਉਂਕਿ ਰੋਜ਼ ਸਾਨੂੰ ਕਿਤੇ ਨਾ ਕਿਤੇ ਪੜ੍ਹਨ ਨੂੰ ਮਿਲਦਾ, ਕਿਸੇ ਨਾ ਵੈਬ ਚੈਨਲ ਦੇ ਉੱਤੇ ਜਾਂ ਹੋਰ ਕਿਤੇ ਨਾ ਕਿਤੇ ਕੁਝ ਦੇਖਣ ਨੂੰ ਮਿਲਦਾ। ਸੋ ਮੈਂ ਸਮਝਦਾ ਕਿ ਇਹ ਮਸਲੇ ਜਿਹੜੇ ਆ ਉਹੀ ਦੱਸ ਸਕਦੇ ਆ, ਜਾਂ ਬੈਠਣ ਵਾਲੇ ਦੱਸ ਸਕਦੇ ਆ, ਜਾਂ ਰਾਜੋਆਣਾ ਸਾਹਿਬ ਦੱਸ ਸਕਦੇ।
ਸਰ, ਇੱਕ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿ ਮੁਹਿੰਮ ਚਲਾਈ ਗਈ ਅਕਾਲੀ ਦਲ ਵੱਲੋਂ ਸਾਈਨ ਵਾਲੀ, ਤੇ ਉੱਤੇ ਭਗਵੰਤ ਮਾਨ ਨੇ ਜਿਹੜਾ ਕਿ ਤੰਜ ਕੱਸਿਆ। ਉਹ ਕਹਿੰਦੇ ਕਿ ਜਦੋਂ ਤੁਸੀਂ ਆਪ ਜਿਹੜੇ ਪਾਵਰ 'ਚ ਸੀ ਤੇ ਉਦੋਂ ਕਿਉਂ ਨਹੀਂ ਸਾਈਨ ਕਿਉਂ ਨਹੀਂ ਕੀਤੇ ਹੈਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਅੰਦਰੋਂ ਬਹੁਤ ਬਿਖਰ ਚੁੱਕਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਆਪਣੀ ਸ਼ਾਖ ਬਚਾਉਣ ਦੇ ਲਈ ਅਜਿਹੇ ਮੁੱਦੇ Punjab ਦੇ ਅੰਦਰ ਉਭਾਰਨ ਦਾ ਯਤਨ ਕਰ ਰਿਹਾ ਹੈ। ਤੇ ਮੈਂ ਵੀ ਇਹੀ ਕਹਿਣਾ ਚਾਹਨਾ ਕਿ ਜਦੋਂ ਤੁਹਾਡੀਆਂ ਹਕੂਮਤਾਂ ਰਹੀਆਂ ਨੇ, ਜਦੋਂ ਤੁਸੀਂ ਹਕੂਮਤਾਂ ਤੋਂ ਬਾਹਰ ਆਏ ਆ, ਤਾਂ ਤੁਸੀਂ ਇਸ ਇਸ਼ੂ ਨੂੰ ਜਿਹੜਾ ਲੈ ਕੇ ਉਹ ਰੌਲਾ ਪਾ ਰਹੇ ਹੋ, ਪਰ ਕਿਤੇ ਨਾ ਕਿਤੇ ਹੁਣ ਤੁਹਾਡੀ ਜਿਹੜੀ ਜ਼ਮੀਨ ਖਿਸਕਦੀ ਹੋਈ ਦੇਖ ਕੇ ਤੁਸੀਂ ਅਜਿਹੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਆ ਰਹੇ ਹੋ। ਮੈਂ ਸਮਝਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਕੋਲ ਅਜਿਹੇ ਮੁੱਦਿਆਂ ਨੂੰ ਲੈ ਕੇ ਆਉਣਾ, ਹੁਣ ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਹੈ, ਉਹ ਆਪਣੀ ਜ਼ਮੀਨ ਨੂੰ ਜਿਹੜਾ ਉਹ ਤਲਾਸ਼ ਰਹੇ ਨੇ।
ਆਲ ਇੰਡੀਆ Congress ਕਮੇਟੀ ਨੇ ਨਈ ਲਿਸਟ ਜਾਰੀ ਕੀਤੀ ਹੈ, ਉਹ 'ਚ ਜਗਦੀਸ਼ ਟਾਈਟਲਰ ਨੂੰ ਮੈਂਬਰ ਲਿਆ ਹੈ। ਲੱਗ ਨਹੀਂ ਰਿਹਾ ਉੱਨੀ ਸੌ ਚੁਰਾਸੀ ਦੀ ਐਕਟੀਵਿਟੀ ਲੈ ਕੇ ਕਿ ਸਿੱਖਾਂ ਦੀ?
ਦੇਖੋ, ਇਹ ਕੇਂਦਰ ਦੀ ਲੀਡਰਸ਼ਿਪ ਦਾ ਸਵਾਲ ਹੈ। ਇਹਦੇ ਕੇਂਦਰ ਦੀ ਲੀਡਰਸ਼ਿਪ ਜਿਹੜੀ ਆ ਉਹ ਮੈਂ ਵੈਸੇ ਦੇਖੀ ਨਹੀਂ ਕੋਈ ਲਿਸਟ ਜਿਹੜੀ ਤੁਸੀਂ ਕਹਿ ਰਹੇ ਹੋ, ਮੈਂ ਉਹਦਾ ਅਧਿਐਨ ਵੀ ਕਰਾਂਗਾ ਔਰ ਅਜਿਹੀ ਕੋਈ ਗੱਲਬਾਤ ਹੋਈ ਤਾਂ ਆਪਣੀ ਲੀਡਰਸ਼ਿਪ ਦੇ ਧਿਆਨ 'ਚ ਵੀ ਗੱਲ ਲੈ ਕੇ।
ਇੱਕ ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣ Congress Punjab Punjab ਪ੍ਰਦੇਸ਼ ਅਧਿਅਕਸ਼ ਨੇ, ਉਹ ਜਦੋਂ ਟਰਾਂਸਪੋਰਟ ਮੰਤਰੀ ਸੀਗੇ Congress ਸਰਕਾਰ ਵੇਲੇ, ਉਹਨਾਂ ਨੇ ਇੱਕ ਯੋਜਨਾ ਕੱਢੀ ਸੀਗੀ ਕਿ ਜਿਹੜਾ ਪਰਮਿਟ ਹੈਗਾ ਆ ਉਹ ਆਮ ਲੋਕ ਜਿਹੜਾ ਲੈ ਕੇ ਆਪਣੇ ਵਹੀਕਲ ਚਲਾ ਸਕਣ, ਲੇਕਿਨ ਉਹੀ ਪਰਮਿਟ ਜਿਹੜਾ ਬਾਦਲਾਂ ਨੇ ਮਹਿੰਗੇ ਦਾਮਾਂ ਤੇ ਖਰੀਦ ਲਏ ਨੇ। ਕਿਤੇ ਨਾ ਲੱਗਦਾ ਕਿ ਜਿਹੜਾ ਉਹਨਾਂ ਵੱਲੋਂ ਉਹਨਾਂ ਦੀ ਬਾਦਲਾਂ ਦੀ ਸਿੱਧੀ ਸਪੋਰਟ ਕੀਤੀ ਗਈ?
ਦੇਖੋ, ਤੁਸੀਂ ਦੇਖਿਆ ਹੀ ਆ ਕਿ Punjab ਦੇ ਅੰਦਰ ਕਿਤੇ ਰੇਤ mafia, transport mafia, land mafia ਇਹ ਚੱਲਦਾ ਰਿਹਾ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ, ਤੁਹਾਨੂੰ ਕਰੋੜਾਂ ਲੋਕ ਜਿਹੜੇ ਉਹ ਦੇਖਦੇ ਨੇ ਕਿ ਭਗਵੰਤ ਮਾਨ ਜੀ, ਜੋ ਵਾਅਦੇ ਲੋਕਾਂ ਦੇ ਨਾਲ ਕਰਕੇ ਤੁਸੀਂ Punjab ਦੀ ਸੱਤਾ 'ਚ ਬਾਨਵੇਂ ਵਿਧਾਇਕ ਲੈ ਕੇ ਇੱਕ Punjab ਦੇ ਲੋਕਾਂ ਦਾ ਮੈਂਡੇਟ ਲੈ ਕੇ ਆਏ ਸੀ, ਉਹ ਹੁਣ ਲੋਕਾਂ ਦੀਆਂ ਇੱਛਾਵਾਂ ਨੂੰ ਪੂਰਾ ਕਰੋ।
ਸਰ, ਇਹ ਤਾਂ ਰਾਜਾ ਵੜਿੰਗ ਦੀ ਅਸੀਂ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਪਰਮਿਟ ਯੋਜਨਾ ਕੱਢੀ ਸੀਗੀ,
ਬਈ ਮੈਂ ਇਹੀ ਗੱਲ ਬਈ ਮੈਂ ਇਹੀ ਗੱਲ ਕਰ ਰਿਹਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸਰਕਾਰ ਨੂੰ ਚਾਹੀਦਾ ਕਿ ਜੋ ਵੀ ਯੋਜਨਾਵਾਂ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹਦਾ ਬਈ ਬਈ ਬ੍ਰਦਰ, ਮੈਂ ਵੀ ਤਾਂ ਇਹੀ ਗੱਲ ਕਹਿ ਰਿਹਾ ਕਿ ਲੋਕਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਲਾਭ ਪਹੁੰਚਾਉਣ ਦੇ ਲਈ ਜਿਹੜਾ ਆ ਕੀਤਾ ਜਾ ਰਿਹਾ, ਤੁਹਾਡਾ ਸਵਾਲ ਤਾਂ ਇਹੀ ਆ ਨਾ।
ਉਹ ਤਾਂ ਜਦੋਂ Congress ਸਰਕਾਰ ਸੀ ਉਹ ਉਸੇ ਤੇ ਕੱਢੀ ਗਈ। ਨਹੀਂ, ਪਰ ਜਿਹੜਾ ਇਹੀ ਪਰਮਿਟ ਜਿਹੜਾ ਬਾਦਲਾਂ ਨੇ ਖਰੀਦ ਲਏ ਮਹਿੰਗੇ ਦਾਮਾਂ ਤੇ, ਤੇ ਕਿਤੇ ਨਹੀਂ ਲੱਗਦਾ ਨਹੀਂ ਕਿ ਉਹਨਾਂ ਦੀ ਸਪੋਰਟ ਹੀ ਕੀਤੀ ਗਈ ਇਨਡਾਇਰੈਕਟਲੀ?
ਦੇਖੋ, ਮੈਂ ਜਿਹੜਾ ਖਰੀਦਿਆ ਗਿਆ, ਜੇ ਕਿਸੇ ਦੀ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਕਹਿਣਾ ਚਾਹਨਾ ਕਿ ਜੇ ਤੁਹਾਨੂੰ ਲੱਗਦਾ ਕਿ Congress ਦੇ ਵੇਲੇ ਕਿਸੇ ਦੀ ਸਪੋਰਟ ਕੀਤੀ ਗਈ ਹੈ ਜਾਂ ਹੋਰ ਕੁਝ ਅਜਿਹਾ ਗਿਆ, ਤੇ ਸਰਕਾਰ ਜਾਂਚ ਕਰਾ ਲਵੇ। ਅਸੀਂ ਤਾਂ ਹਮੇਸ਼ਾ ਜਾਂਚ ਨੂੰ ਸਾਹਮਣਾ ਕਰ ਰਹੇ ਹਾਂ। ਕੋਈ ਵੀ ਕਿਸੇ ਦੇ ਉੱਤੇ ਕੋਈ ਕਿੰਤੂ ਪਰੰਤੂ ਹੋ ਰਿਹਾ, ਸਰਕਾਰ ਨੂੰ ਖੁੱਲ੍ਹੀ ਛੁੱਟੀ ਹੈ, ਜੋ ਮਰਜ਼ੀ ਆ ਕਰੇ, ਜਿਹਦੀ ਮਰਜ਼ੀ ਇਨਕੁਆਰੀ ਕਰਾਵੇ। ਅਸੀਂ ਹਰੇਕ ਇਨਕੁਆਰੀ ਦਾ ਜਿਹੜਾ ਉਹ ਸਾਹਮਣਾ ਕਰਾਂਗੇ। ਮੇਰੇ ਖਿਆਲ ਦੇ ਅੰਦਰ ਭਗਵੰਤ ਮਾਨ ਜੀ ਨੂੰ ਅਜਿਹੇ ਮੁੱਦਿਆਂ ਤੋਂ ਹਟ ਕੇ ਜਿਹੜੇ Punjab ਦੇ ਹੁਣ ਲੋਕ ਮੁੱਦੇ ਨੇ, ਅੱਜ ਤੁਸੀਂ ਠੀਕ ਹੈ ਬਹੁਤ ਪੁਰਾਣੇ ਮਸਲੇ ਦੀ ਗੱਲ ਕਰ ਰਹੇ ਹੋ, ਪਰ ਜਿਸ ਮਕਸਦ ਦੇ ਨਾਲ ਭਗਵੰਤ ਮਾਨ ਜੀ ਆਏ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਕਿਹੜੇ ਹੱਥ ਫੜੇ ਆ ਕਿਸੇ ਨੇ?
ਇੱਕ ਆਖਰੀ ਸਵਾਲ ਹੈ ਮੇਰਾ, ਪਵਨ ਖੇੜਾ ਜਿਹੜੇ ਸਪੋਕਸਪਰਸਨ ਨੇ Congress ਦੇ, ਉਹਨਾਂ ਨੇ ਇੱਕ ਡਿਬੇਟ ਦੇ ਵਿੱਚ ਨਰਿੰਦਰ ਗੌਤਮ ਦਾਸ ਮੋਦੀ ਕਿਹਾ, ਕਿਤੇ ਨਹੀਂ ਲੱਗਦਾ ਕਿ ਉਹਨਾਂ ਦੇ ਜਿਹੜਾ ਪ੍ਰਧਾਨ ਮੰਤਰੀ ਦੇ ਨਾਮ ਨੂੰ ਜਿਹੜਾ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੀਦੀ?
ਨਹੀਂ, ਮੈਂ ਇਹ ਦੇਖਿਆ ਨਹੀਂ, ਇਸ ਕਰਕੇ ਜਵਾਬ ਤਾਂ ਉਹੀ ਦੇ ਸਕਦੇ ਆ, ਮੈਂ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੁੰਦਾ।